ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਪੰਜ ਛੇ ਘੰਟਿਆਂ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ ਮੌਸਮ ਦੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਦੁਪਹਿਰ ਬਾਅਦ ਪੱਛਮੀ ਸਿਸਟਮ ਇੱਕ ਵਾਰ ਫਿਰ ਤੋਂ ਸਰਗਰਮ ਹੋ ਸਕਦਾ, ਪਰ ਇਹ ਬਹੁਤੇ ਵੱਡੇ ਏਰੀਆ ਨੂੰ ਕਵਰ ਨਹੀਂ ਕਰੇਗਾ ਤੇ ਅੱਜ ਟੁੱਟਵੇਂ ਤੌਰ ਤੇ ਹਲਕੀ ਬੂੰਦਾਬਾਂਦੀ, ਹਲਕੀ ਕਿਣਮਿਣ ਦੇ ਆਸਾਰ ਬਣ ਸਕਦੇ ਨੇ। ਸੋ ਆਪਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲ ਰਹੇ ਹਾਂ। ਲਗਭਗ ਇਸ ਵੇਲੇ ਦੁਪਹਿਰ ਦੇ ਸਵਾ ਕੁ ਤਿੰਨ ਵੱਜਣ ਜਾ ਰਹੇ ਨੇ ਤੇ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਪੱਛਮੀ ਸਿਸਟਮ ਦੇ ਸਦਕਾ ਜਿਹੜੀ ਹੈ ਬੱਦਲਾਂ ਦਾ ਨਿਰਮਾਣ ਹੋ ਰਿਹਾ। ਖਾਸ ਕਰ ਜੇਕਰ ਆਪਾਂ ਪਹਿਲਾਂ ਗੱਲ ਕਰਦੇ ਹਾਂ ਲਹਿੰਦੇ ਵਾਲੇ ਪਾਸੇ ਤੇ ਰਾਵਲਪਿੰਡੀ, ਇਸਲਾਮਾਬਾਦ ਤੋਂ ਜਿਹੜੇ ਬੱਦਲ ਉੱਠ ਕੇ ਪਹਾੜਾਂ ਵੱਲ ਨੂੰ ਜਾ ਰਹੇ ਨੇ, ਜੰਮੂ ਦੇ ਭਾਗਾਂ ਦੇ ਵਿੱਚ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਮੀਂਹ ਪਹੁੰਚਣਗੇ। ਤੇ ਦੂਜੇ ਪਾਸੇ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਤਲਵਾੜਾ, ਦਸੂਆ, ਜਲੰਧਰ, ਮੋਗਾ, ਸ੍ਰੀ ਤਰਨਤਾਰਨ ਸਾਹਿਬ, ਪੱਟੀ, ਇਹਨਾਂ ਭਾਗਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਬੱਦਲ ਬਣਿਆ ਹੋਇਆ, ਸ਼ਾਹਕੋਟ, ਨਕੋਦਰ ਏਰੀਏ ਸਾਈਡ। ਤੇ ਦੂਜੇ ਪਾਸੇ ਜੀ ਪੁਆਧ ਸਾਈਡ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਭਾਗਾਂ ਦੇ ਵਿੱਚ ਉੱਪਰ ਬੱਦਲ ਬਣਿਆ ਹੋਇਆ ਤੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਬੱਦਲ ਉੱਤੇ ਬਣਿਆ ਹੋਇਆ ਔਰ ਹਰਿਆਣਾ ਦੇ ਪੂਰਬੀ ਖੇਤਰਾਂ ਦੇ ਵਿੱਚ ਤੇ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਬੱਦਲ ਇਸ ਵੇਲੇ ਬਣਿਆ ਹੋਇਆ। ਇਹ ਬੱਦਲ ਕੋਈ ਬਹੁਤਾ ਵੱਡਾ ਜਿਹੜਾ ਏਰੀਆ ਕਵਰ ਨਹੀਂ ਕਰੇਗਾ, ਬਹੁਤੇ ਭਾਗ ਮੀਂਹ ਛੱਡੇਗਾ ਤੇ ਹਲਕੇ ਟੁੱਟਵੇਂ ਛਰਾਟੇ, ਹਲਕੀ ਬੂੰਦਾਬਾਂਦੀ ਆਉਣ ਵਾਲੇ ਘੰਟਿਆਂ ਤੱਕ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਉਹ ਦੁਆਬਾ ਖੇਤਰ ਵੀ ਹੋ ਸਕਦਾ, ਜਿਨ੍ਹਾਂ ਦੇ ਵਿੱਚ ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਕੁਝ ਖੇਤਰ ਹੋ ਸਕਦੇ ਨੇ, ਜਾਂ ਫਿਰ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਮੋਗੇ ਦੇ ਕੁਝ ਖੇਤਰ ਹੋ ਸਕਦੇ ਨੇ, ਜਾਂ ਫਿਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਸਾਰੇ ਜ਼ਿਲ੍ਹਿਆਂ ਤੋਂ ਕੁਝ ਕੁ ਭਾਗ ਐਸੇ ਹੋ ਸਕਦੇ ਨੇ ਜਿੱਥੇ ਬੂੰਦਾਬਾਂਦੀ ਤੇ ਛਰਾਟੇ ਲੱਗ ਸਕਦੇ ਨੇ। ਕੁਝ ਖੇਤਰ ਐਸੇ ਵੀ ਹੋ ਸਕਦੇ ਨੇ ਜਿੱਥੇ ਛਰਾਟੇ ਤੇਜ਼ ਹੋ ਸਕਦੇ ਨੇ, ਦਰਮਿਆਨੇ ਲੈਵਲ ਦੇ ਜਿਹੜੇ ਮੀਂਹ ਉਹ ਦਰਜ ਹੋ ਸਕਦੇ ਨੇ। ਹਰਿਆਣਾ ਦੇ ਹੋਰ ਵੀ ਭਾਗ ਔਰ ਪਹਾੜਾਂ ਦੇ ਹੇਠਲੇ ਖੇਤਰ, ਜੰਮੂ ਦੇ ਔਰ ਹਿਮਾਚਲ ਦੇ ਹੇਠਲੇ ਭਾਗਾਂ ਦੇ ਵਿੱਚ ਮੀਂਹ ਪਹੁੰਚਣਗੇ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਤੇ ਇਹਨਾਂ ਭਾਗਾਂ ਦੇ ਵਿੱਚ ਵੀ ਹਲਕੀ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਸਿਸਟਮ ਅੱਜ ਸਮਾਪਤ ਹੈ ਜੀ। ਸ਼ਾਮ ਹੁੰਦੇ ਹੁੰਦੇ ਜਾਂ ਕਹਿ ਲਈਏ ਅਗਲੇ ਤਿੰਨ ਚਾਰ ਘੰਟਿਆਂ ਤੱਕ ਇਹਨੇ ਕੂਚ ਕਰ ਦੇਣਾ ਅੱਗੇ ਨੂੰ ਤੇ ਉਸ ਤੋਂ ਬਾਅਦ ਅਗਲੇ ਜਿਹੜੇ ਦਿਨ ਨੇ ਉਹ ਹੁਣ ਗਰਮ ਤੇ ਖੁਸ਼ਕ ਰਹਿੰਦੇ ਜਾਪ ਰਹੇ ਨੇ ਤੇ ਅਗਲੇ ਤਿੰਨ ਚਾਰ ਘੰਟੇ ਵੀ ਸਾਰੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਪਹੁੰਚਣਗੇ, ਬੱਦਲਵਾਈ ਟੁੱਟਵੇਂ ਤੌਰ ਤੇ ਉੱਪਰ ਦੀ ਲੰਘੇਗੀ। ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਛਰਾਟੇ ਲੱਗਣ ਦੀ ਉਮੀਦ ਰਹੇਗੀ। ਸੋ ਜਿਹੜੇ ਖੇਤਰਾਂ ਦੇ ਵਿੱਚ ਬੱਦਲ ਇਸ ਵੇਲੇ ਬਣ ਰਿਹਾ ਜਾਂ ਫਿਰ ਬਣ ਚੁੱਕਾ, ਉਹ ਖੇਤਰ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਧੰਨਵਾਦ ਜੀ, ਸ਼ੁਕਰੀਆ।